ਹੋ ਸਕਿਆ ਉਹਦੇ ਘਰੇ ਅੱਗ ਵੀ ਲਾਉਣੀ ਆ, ਠੀਕ ਹੈ, ਹਾਂ, ਅੱਗ ਵੀ ਲਾਉਣੀ ਆ। ਮੈਂ ਮੈਂ ਮੂਹਰੇ ਹੋ ਜਾਣਾ, ਮੈਂ ਅੱਗ ਲਾਉਣੀ, ਠੀਕ ਹੈ, ਬਸ ਅੱਗ ਲਾ ਕੇ ਸਾਨੂੰ ਸ਼ਾਂਤੀ ਮਿਲਣੀ।
ਕਿੱਤਾ ਫੜ ਲੈਣਗੇ ਇਹ, ਪਰ ਨਹੀਂ, ਅਸੀਂ ਵੀਰੇ ਅਸੀਂ ਚੂੜੀ ਕੱਸ ਕੇ ਹਟਣਾ। ਅਸੀਂ ਨਾਲ ਸਾਡੀ ਮਾਂ ਏ, ਮੇਰਾ ਕਲਾਸ ਕਲਾਸ ਫੈਲੋ ਸੀ, ਮੇਰਾ ਮਿੱਤਰ ਸੀਗਾ, ਅਸੀਂ ਨਾਲ ਖੜੇ ਆ ਮਾਂ ਦੇ। ਕਿੱਥੋਂ ਤੱਕ ਸਰੋਂ ਜਾਇਆ ਗਿਆ, ਚੰਡੀਗੜ੍ਹ ਤੱਕ, ਜਿੱਥੋਂ ਤੱਕ ਜਾਇਆ ਗਿਆ, ਅਸੀਂ ਧਰਨੇ ਆਈ ਲਾਉਣੇ ਆ। ਅਸੀਂ ਲਾਸ਼ ਚੱਕ ਕੇ ਥਾਣੇ ਮੂਹਰੇ ਬਹਿਣਾ ਏ। ਅਸੀਂ ਵੀਰੇ ਜਿਵੇਂ ਸਾਡਾ ਬੰਦਾ ਮਾਰਿਆ ਨਾ, ਬਸ ਨਹੀਂ ਅਸੀਂ ਮਾਰਾਂਗੇ।
ਜੇ ਇਨਸਾਫ ਨਾ ਮਿਲਿਆ, ਅਸੀਂ ਮੁੰਡੇ ਦੀ ਲਾਸ਼ ਨਹੀਂ ਸ਼ਿਸ਼ਕਾਰ ਕਰਨੀ। ਮਿੱਟੀ ਉਹ ਬਣੀ ਵੀ ਆ, ਅਸੀਂ ਉਹ ਮਿੱਟੀ ਨੂੰ ਲੈ ਕੇ ਜਿੱਥੋਂ ਤੱਕ ਪਹੁੰਚਿਆ ਗਾ ਜਾਵਾਂਗੇ।
ਗੱਡੀ ਦੀ ਫੇਟ ਮਾਰ ਕੇ ਬੰਦਾ ਬਾਹਰੋਂ ਚੱਕਿਆ ਗਿਆ, ਬੰਦੇ ਹੋਰ ਵੀ ਵਿੱਚ ਹੈਗੇ ਆ। ਜੇ ਉਹਨਾਂ ਦਾ ਇੰਟਰੋਗੇਟ ਕਰਨ, ਪੁਲਿਸ ਸਖਤੀ ਕਰੇ, ਫੇਰ ਬੰਦੇ ਹੋਰ ਨਿਕਲਣਗੇ।
ਵੋਟਾਂ ਨਾਲ ਹੀ ਸਰਪੰਚ ਮੈਂਬਰ ਬਣਦੇ ਆ। ਜ਼ਿਮੀਂਦਾਰ ਭਾਈ ਦੀ ਵੋਟ ਤਾਂ ਸਾਰੀ ਕੈਨੇਡਾ ਬੈਠੀ ਆ। ਜਿੰਨੇ ਸਰਪੰਚ ਆ, ਜਿੰਨੇ ਮੈਂਬਰ ਆ, ਜਦੋਂ ਜਨਾਨੀ ਫੜੀ ਗਈ ਉੱਥੋਂ ਕਿਵੇਂ ਉਦੋਂ ਪਹੁੰਚ ਗਏ? ਉਹਨਾਂ ਨੂੰ ਜਨਾਨੀ ਦੀ ਜ਼ਿਆਦਾ ਇੱਜ਼ਤ ਦੀ ਲੋੜ ਸੀ। ਜਿਹੜਾ ਮੇਰਾ ਪੁੱਤ ਅਠਾਈਆਂ ਸਾਲਾਂ ਦਾ ਮੁੱਕ ਗਿਆ, ਉਹਦਾ ਕੋਈ ਉਹਨਾਂ ਨੂੰ ਪਤਾ ਹੀ ਨਹੀਂ ਸੀ। ਮੇਰਾ ਕਿਹੜਾ ਉਹ ਬੱਕਰੀ ਦਾ ਲੇਲਾ ਸੀਗਾ ਜਿਹੜਾ ਮੁੱਕ ਗਿਆ? ਮੇਰਾ ਅਠਾਈਆਂ ਸਾਲਾਂ ਦਾ ਪੁੱਤ ਮੁੱਕਿਆ।
ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਅਸੀਂ ਪਿੰਡ ਚੰਦਨਮਾ ਦੇ ਵਿੱਚ ਖੜੇ ਹਾਂ, ਜਿੱਥੇ ਕਿ ਰਾਤ ਬੀਤੀ ਰਾਤ ਇੱਕ ਜਤਿੰਦਰ ਨਾਮ ਦੇ ਅ, ਜਿਹੜਾ ਲੜਕੇ ਦਾ ਕਤਲ ਹੁੰਦਾ, ਕਤਲ ਦਾ ਜਿਹੜਾ ਉਸ ਤੋਂ ਬਾਅਦ ਜਿਹੜੀ ਲਾਸ਼ ਆ ਉਹ ਡਰੇਨ ਦੇ ਵਿੱਚੋਂ ਮਿਲਦੀ ਆ ਤੇ ਕੋਈ ਦੋਸ਼ੀਆਂ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕੀਤਾ ਤੇ ਰਾਤ ਜਿਹੜੇ ਲੋਕ ਭੜਕੇ ਆ, ਜਾਮ ਵੀ ਲਾਇਆ ਦੋ ਵਾਰੀ। ਉਸ ਤੋਂ ਬਾਅਦ ਅੱਜ ਫੇਰ ਪਿੰਡ ਦੇ ਵਿੱਚ ਸਾਨੂੰ ਉਹਨਾਂ ਨੇ ਬੁਲਾਇਆ, ਗੱਲਬਾਤ ਕਰਦੇ ਆ ਵੀ ਮਸਲਾ ਹੈ ਕੀ ਆ। ਕੀ ਮਸਲਾ ਜੀ, ਹੁਣ ਕੀ ਹੋਇਆ? ਤੁਸੀਂ ਸੈਟੀਸਫਾਈਡ ਨਹੀਂ ਗਏ ਅ, ਜਿਹੜੀ ਪੁਲਿਸ ਦੀ ਕਾਰਵਾਈ?
ਪਹਿਲਾਂ ਤਾਂ ਜਿਨ੍ਹਾਂ ਨੂੰ ਕੱਲ ਅਰੈਸਟ ਕੀਤਾ ਸੀਗਾ, ਸੁਣਨ 'ਚ ਇਹ ਆ ਰਿਹਾ ਹਨਾ ਵੀ ਉਹਨਾਂ ਨੂੰ ਉਹਨਾਂ ਚੋਂ ਇੱਕ ਨੂੰ ਛੱਡਤਾ ਰਾਤ ਨੂੰ ਹਨਾ। ਜਦੋਂ ਨਾਮ ਲਿਖਵਾਇਆ ਸਭ ਕੁਝ, ਸਾਨੂੰ ਸ਼ੱਕ ਆ ਉਹਨਾਂ ਤੇ ਪੂਰਾ ਪੂਰਾ। ਸ਼ੱਕ ਕੀ ਆ? ਯਕੀਨ ਆ ਪੂਰਾ ਸਾਨੂੰ ਹਨਾ। ਫਿਰ ਉਹਨਾਂ ਨੂੰ ਛੱਡਣ ਦਾ ਤਾਂ ਕੋਈ ਮਤਲਬ ਹੀ ਨਹੀਂ ਬਣਦਾ। ਫਿਰ ਤਾਂ ਸਿੱਧਾ ਸਿੱਧਾ ਧੱਕਾ ਹੋ ਰਿਹਾ ਨਾ ਗਰੀਬਾਂ ਨਾਲ।
ਹੁਣ ਤੁਸੀਂ ਅ, ਕਿ ਤੁਹਾਨੂੰ ਪੁਲਿਸ ਨਾਲ ਥੋੜੀ ਗੱਲ ਹੋਈ ਹੈ?